ਕਿਹਾ ਜਾਂਦਾ ਹੈ ਕਿ ਭਗਵੰਤ ਮਾਨ ਹੋਰੀ ਉਦੋਂ ਆਪਣੇ ਆਲੇ ਦੁਆਲੇ ਨੂੰ ਇਹ ਗੱਲ ਕਹਿੰਦੇ ਸੀ ਕਿ ਮੈਂ ਇੱਕ ਦਿਨ ਮੁੱਖ ਮੰਤਰੀ ਬਣੂੰਗਾ ਤੇ ਤੁਸੀਂ ਲੋਕਾਂ ਨੂੰ ਦੱਸੋਗੇ ਕਿ ਆ ਸਾਨੂੰ ਭਗਵੰਤ ਮਾਨ ਜਾਣਦਾ।
ਹੂੰ ਹੂੰ ਮੇਰੇ ਕੋਲ ਤਾਂ ਬਹੁਤ ਵਾਰ ਕਿਹਾ ਸੀਗਾ, ਕੱਲਾ ਕੁੱਲਾ ਪ੍ਰੋਗਰਾਮ ਲਾਇਆ ਕਰੀ ਹਨਾ, ਤੇਰਾ ਵਧੀਆ ਪਛਾਣ ਬਣੀ ਜਾਂਦੀ ਹੈ ਤੇ ਫਿਰ ਮੈਂ ਬੁਲਾਇਆ ਕਰਾਂਗੇ ਜੀ ਤੁਹਾਨੂੰ ਵੀ ਮੁੱਖ ਮੰਤਰੀ ਸਾਹਿਬ ਨੇ ਬੁਲਾਇਆ ਪ੍ਰੋਗਰਾਮ ਲਾਓ।
ਕੀ ਇਹ ਸੱਚ ਹੈ?
ਤਾਂ ਉਦੋਂ ਐਂ ਹੱਸਦੇ ਹੁੰਦੇ ਸੀ, ਬਟ ਅੰਦਰੋਂ ਇੰਨਾ ਹੁੰਦਾ ਸੀ ਵੀ ਹਾਂ ਇਹ ਬੰਦਾ ਯਾਰ ਐਮ ਐਲ ਏ ਜਾਂ ਮੰਤਰੀ ਬਣੂਗਾ, ਕੱਲ੍ਹ ਕੱਲ੍ਹ ਨੂੰ ਬਣ ਸਕਦਾ, ਇਹਦਾ ਪੋਲਿਟਿਕਸ ਵਿੱਚ ਹੈਗਾ ਹਨਾ ਰੁਝਾਨ। ਤੇ ਆਹ ਜਦੇ ਨਤੀਜਿਆਂ ਦਾ ਐਲਾਨ ਹੋਇਆ ਤੇ ਮੁੱਖ ਮੰਤਰੀ ਬਣੇ, ਤੇ ਮੈਂ ਅੰਦਰੋਂ ਐ ਸੀ ਯਾਰ ਵੀ ਇਹ ਕਿਵੇਂ ਬੰਦਾ ਇਹ ਡਾਇਰੀ ਲਿਖ ਸਕਦਾ ਕੋਈ ਕਿ ਆਪਣੇ ਭਵਿੱਖ ਦੀ ਕਿ ਮੈਂ ਮੁੱਖ ਮੰਤਰੀ ਬਣਨਾ।
ਤੁਸੀਂ ਹੈਰਾਨ ਸ਼ਬਦ ਵਰਤਿਆ। ਤੁਹਾਡਾ ਪੁਰਾਣਾ ਸਾਥੀ ਜੁਗਨੂ ਜਦੋਂ ਮੁੱਖ ਮੰਤਰੀ ਪੰਜਾਬ ਦਾ ਬਣ ਜਾਂਦਾ, ਤੁਹਾਨੂੰ ਹੈਰਾਨੀਅਤ ਹੁੰਦੀ ਹੈ, ਚਾਅ ਚੜ੍ਹਦਾ, ਜਾਂ ਉਸ ਦੌਰ ਦੀ ਕਿਹੜੀ ਗੱਲ ਤੁਸੀਂ ਚੇਤੇ ਕਰਦੇ ਹੋ?
ਜੀ ਹੂੰ
ਕਿਉਂਕਿ ਤੁਸੀਂ ਤਾਂ ਉਸ ਦੌਰ ਦੇ ਗਵਾਹ ਹੋ। ਕਿਹਾ ਜਾਂਦਾ ਹੈ ਕਿ ਭਗਵੰਤ ਮਾਨ ਹੋਰੀ ਉਦੋਂ ਆਪਣੇ ਆਲੇ ਦੁਆਲੇ ਨੂੰ ਇਹ ਗੱਲ ਕਹਿੰਦੇ ਸੀ ਕਿ ਮੈਂ ਇੱਕ ਦਿਨ ਮੁੱਖ ਮੰਤਰੀ ਬਣੂੰਗਾ ਤੇ ਤੁਸੀਂ ਲੋਕਾਂ ਨੂੰ ਦੱਸੋਗੇ ਕਿ ਆ ਸਾਨੂੰ ਭਗਵੰਤ ਮਾਨ ਜਾਣਦਾ।
ਹੂੰ ਹੂੰ ਮੇਰੇ ਕੋਲ ਤਾਂ ਬਹੁਤ ਵਾਰ ਕਿਹਾ ਸੀਗਾ।
ਕੀ ਇਹ ਸੱਚ ਹੈ?
ਅਸੀਂ ਬਹੁਤ ਸਫ਼ਰ ਕੀਤਾ ਇਕੱਠਿਆਂ ਨੇ, ਪਟਿਆਲੇ ਤੋਂ ਲੈ ਕੇ ਦਿੱਲੀ ਤੱਕ ਹੈ ਨਾ, ਟੀ ਸੀਰੀਜ਼ ਦੇ ਉਹ ਆਫਿਸ ਤੱਕ। ਤਾਂ ਮੈਂ ਆਹ ਕੁਛ ਦੇਰ ਹੀ ਹੈ, ਕੈਸਟਾਂ ਕੁਸਟਾਂ ਕਰੀ ਜਾਇਆ ਕਰੋ ਤੁਸੀਂ, ਫਿਰ ਤੂੰ ਕਰਿਆ ਕਰੀ ਤੂੰ ਇਕੱਲਾ ਹੈ ਨਾ। ਉਦੋਂ ਅਸੀਂ ਹਜੇ ਅਲੱਗ ਨਹੀਂ ਹੋਏ ਸੀ, ਦੋ ਹਜ਼ਾਰ ਪੰਜ ਤੋਂ ਪਹਿਲਾਂ ਦੀਆਂ ਗੱਲਾਂ ਨੇ। ਕੱਲਾ ਕੁੱਲਾ ਪ੍ਰੋਗਰਾਮ ਲਾਇਆ ਕਰੀ ਹੈ ਨਾ, ਤੇਰਾ ਵਧੀਆ ਪਛਾਣ ਬਣੀ ਜਾਂਦੀ ਹੈ ਤੇ ਫਿਰ ਮੈਂ ਬੁਲਾਇਆ ਕਰਾਂਗੇ ਜੀ ਤੁਹਾਨੂੰ ਵੀ ਮੁੱਖ ਮੰਤਰੀ ਸਾਹਿਬ ਨੇ ਬੁਲਾਇਆ ਪ੍ਰੋਗਰਾਮ ਲਾਓ। ਤਾਂ ਉਦੋਂ ਐਂ ਹੱਸਦੇ ਹੁੰਦੇ ਸੀ ਵੀ ਯਾਰ ਦੱਸ ਹਨਾ ਮਾਨ ਸਾਹਿਬ ਕਿੱਧਰ ਕਿੱਥੇ ਆਹ ਲਾਈਨ ਸਾਡੀ ਕਲਾਕਾਰੀ ਦੀ, ਕਿੱਥੇ ਰਾਜਨੀਤੀ। ਬਟ ਅੰਦਰੋਂ ਇੰਨਾ ਹੁੰਦਾ ਸੀ ਵੀ ਹਾਂ ਇਹ ਬੰਦਾ ਯਾਰ ਐਮ ਐਲ ਏ ਜਾਂ ਮੰਤਰੀ ਬਣੂਗਾ, ਕੱਲ੍ਹ ਕੱਲ੍ਹ ਨੂੰ ਬਣ ਸਕਦਾ, ਇਹਦਾ ਪੋਲਿਟਿਕਸ ਵਿੱਚ ਹੈਗਾ ਹੈ ਨਾ ਰੁਝਾਨ। ਪਰ ਜਦੋਂ ਜਦੋਂ ਅੱਗੇ ਵਧੇ ਤੇ ਆਹ ਜਦੇ ਨਤੀਜਿਆਂ ਦਾ ਐਲਾਨ ਹੋਇਆ ਤੇ ਮੁੱਖ ਮੰਤਰੀ ਬਣੇ, ਤੇ ਮੈਂ ਅੰਦਰੋਂ ਐ ਸੀ ਯਾਰ ਵੀ ਇਹ ਕਿਵੇਂ ਬੰਦਾ ਇਹ ਡਾਇਰੀ ਲਿਖ ਸਕਦਾ ਕੋਈ ਕਿ ਆਪਣੇ ਭਵਿੱਖ ਦੀ ਕਿ ਮੈਂ ਮੁੱਖ ਮੰਤਰੀ ਬਣਨਾ। ਤੇ ਚਾਅ ਵੀ ਚੜ੍ਹਿਆ ਨਾਲ ਸੀਗਾ, ਨਾਲ ਦੇ ਤੁਹਾਡੇ ਨਾਲ ਦਾ ਬਣ ਗਿਆ, ਤੁਹਾਡੇ ਨਾਲ ਦਾ ਉਹ ਐ ਲਾਟਰੀ ਤਾਂ ਲੱਗੀ ਨਹੀਂ ਹੈਗੀ ਹੈ ਨਾ। ਬਟ ਇੰਨਾ ਹੈ ਕਿ ਕਈ ਬੰਦਿਆਂ ਦੀ ਸਾਰੀ ਉਮਰ ਜਥੇਦਾਰੀ ਕਰਦਿਆਂ ਦੀ ਨਿਕਲ ਜਾਂਦੀ ਹੈ, ਸਾਰੀ ਉਮਰ ਮਤਲਬ ਤੁਹਾਨੂੰ ਇੱਕ ਪਾਰਟੀ ਦੇ ਮੈਂਬਰ ਬਣ ਕੇ ਜਿੰਦਾਬਾਦ ਕਰਦਿਆਂ ਦੀ ਨਿਕਲ ਜਾਂਦੀ ਹੈ, ਤੇ ਇੰਨੀ ਛੋਟੀ ਉਮਰ ਦੇ ਵਿੱਚ ਮੁੱਖ ਮੰਤਰੀ ਬਣਨਾ, ਇੰਨੀ ਯੰਗ ਏਜ ਦੇ ਵਿੱਚ ਮੁੱਖ ਮੰਤਰੀ ਬਣਨਾ, ਇਹ ਇੱਕ ਵੱਡਿਆ ਆਪਣੇ ਆਪ 'ਚ ਪ੍ਰਾਪਤੀ ਹੈ। ਤੇ ਤੁਸੀਂ ਜਦੋਂ ਇੱਕ ਕਲੀਗ ਦੇ ਤੌਰ 'ਤੇ ਤੁਸੀਂ ਦੇਖਦੇ ਹੋ ਤਾਂ ਖੁਸ਼ੀ ਵੀ ਮਹਿਸੂਸ ਹੁੰਦੀ ਹੈ।
ਸੰਘਰਸ਼ ਵਾਲੇ ਦੌਰ ਦੀ ਕੋਈ ਮਾਨ ਸਾਹਿਬ ਦੇ ਨਾਲ ਕੋਈ ਇੱਕ ਅੱਧੀ ਯਾਦਗਾਰ ਤੁਸੀਂ ਸਾਂਝੀ ਕਰਨੀ ਚਾਹੋ ਵੀ ਇੱਦਾਂ ਸਾਡੇ ਨਾਲ ਬੀਤਿਆ, ਇੱਥੇ ਅਸੀਂ ਖੱਜਲ ਹੋਏ, ਜਾਂ ਸਾਡਾ ਆਹ ਦੌਰ ਵੀ ਸੀ।
ਆ ਮਾਨ ਸਾਹਿਬ ਨਾਲ ਤਾਂ ਬਹੁਤ ਯਾਦਾਂ ਨੇ। ਮਤਲਬ ਇੱਕ ਤਾਂ ਉਹਨਾਂ ਨੂੰ ਮਸਤੀ ਜਿਹੜੀ ਹੈ ਵੀ ਆਪ ਕੁੱਕ ਕਰਨਾ ਹੈ ਨਾ, ਕਦੇ ਮੰਨ ਲਓ ਵੀ ਮੁਰਗਾ ਬੱਕਰਾ ਬਣਾਉਣਾ ਕਦੇ, ਤਾਂ ਉਹਨਾਂ ਨੂੰ ਹੁੰਦਾ ਸੀ ਦੇਸੀ ਚੁੱਲ੍ਹਾ ਹੈ ਨਾ, ਪਿੰਡ ਸਤੌਜ ਮੋਟਰ ਕੋਲੇ ਜਾ ਕੇ ਆਪ ਹੀ ਫੂਕਾਂ ਮਾਰ ਮਾਰ ਕੇ, ਜਿਹੜਾ ਕਿ ਤੁਹਾਨੂੰ ਪਤਾ ਹੈ ਕਿ ਮਾਨ ਸਾਹਿਬ ਦਾ ਵੀ ਦੇਖ ਵੀ ਸੋਢੀ ਸਾਹਿਬ ਆਪ ਬਣਾਇਆ, ਮੈਨੂੰ ਆਹ ਕੰਮ ਵੀ ਆਉਂਦਾ ਆਪਾਂ ਹੈ ਨਾ, ਆਹ ਮੈਂ ਆਪ ਅੱਗ ਬਾਲੀ ਆ, ਅਸੀਂ ਆਪ ਕਰ ਲੈਂਦੇ ਹਾਂ।
ਆਉਂਦਾ, ਹਾਂ ਹਾਂ
ਅਤੇ ਉਹ ਬੜਾ ਸੀ। ਅਤੇ ਇੱਕ ਉਹਨਾਂ ਦੀ ਉਹ ਜਿਹੜਾ ਕੌਨਫੀਡੈਂਸ ਸੀ ਨਾ, ਮੰਨ ਲਓ ਅਸੀਂ ਜੁਗਨੂੰ ਕਹਿੰਦਾ ਹੈ ਕਰਦੇ ਹੁੰਦੇ, ਜੁਗਨੂੰ ਕਹਿੰਦਾ ਹੈ ਕਿਵੇਂ ਕਰਦੇ ਸੀ ਸੋਢੀ ਸਾਹਿਬ
ਹਾਂਜੀ,
ਵੀ ਚਲੋ ਜੀ ਪਰਸੋਂ ਨੂੰ ਰਾਣੇ ਜਾਣਾ ਸਵੇਰੇ, ਜੁਗਨੂੰ ਕਰਨ ਜਾਣਾ, ਤਿੰਨ ਦਿਨਾਂ ਲਈ ਚੱਲਾਂਗੇ। ਠੀਕ ਆ ਮਾਨ ਸਾਹਿਬ, ਕਿੰਨੇ ਕਿੰਨੇ ਐਪੀਸੋਡ ਕਰਨੇ ਆ? ਕਰ ਆਵਾਂਗੇ ਸੱਤ ਅੱਠ ਐਪੀਸੋਡ ਕਰ ਆਵਾਂਗੇ। ਠੀਕ ਹੈ ਜੀ। ਉਹ ਇੱਕ ਕੁੜਤਾ ਪਜਾਮਾ ਜਿਹਾ ਪਾ ਲਈ ਵਿੱਚੋਂ ਲਾਲਿਆਂ ਵਾਲਾ ਸਾਰਾ ਕੁਛ ਪਾ ਲਈ ਹੈ ਨਾ, ਅਤੇ ਬਾਕੀ ਵਰਦੀਆਂ ਵੁਰਦੀਆਂ ਉੱਥੇ ਮਿਲ ਜਾਂਦੀਆਂ ਸੀ। ਬਹਿ ਗਏ, ਚਲੇ ਗਏ ਹੈ ਨਾ। ਤੁਸੀਂ ਰਾਜਪੁਰੇ ਕੋਲੇ ਜਾ ਕੇ ਜਿਵੇਂ ਹੁਣ ਥੀਏਟਰ ਵਾਲਿਆਂ ਦੀ ਆਦਤ ਹੁੰਦੀ ਆ, ਹੌਲੀ ਹੌਲੀ ਪੱਕੀ ਇਹ ਆਦਤ, ਪਰ ਬਾਹਲੀ ਖਤਮ ਨਹੀਂ ਹੋਈ ਸੀ। ਮਾਨ ਸਾਹਿਬ ਕਰਨਾ ਕੀ ਆ, ਉਹ ਦੱਸ ਦਾਂਗੇ, ਬਹਿ ਜਾਓ, ਆਨੰਦ ਲਵੋ, ਐਂ ਕਰਕੇ ਆਏ ਹੈ ਨਾ। ਤਾਂ ਰਸਤੇ 'ਚ ਜਾ ਕੇ ਉਹੀ ਨਾ ਇੱਕ ਤੇ ਜਾ ਕੇ ਖੜ੍ਹੇ ਅਤੇ ਸ਼ੀਸ਼ਾ ਥੱਲੇ ਕੀਤਾ ਅਤੇ ਮਾਨ ਸਾਹਿਬ ਪੁੱਛ ਰਹੇ ਨੇ ਜਾ ਕੇ ਅੰਬਾਲੇ ਤੋਂ ਅੱਗੇ ਹੈ ਨਾ, ਇਹ ਸਤੌਜ ਇਨਕਲੇਵ ਕਹਾਂ ਹੈ, ਹੈ ਨਾ। ਉਹ ਬੰਦਾ, ਸਰ ਸਤੌਜ ਇਨਕਲੇਵ, ये वो सतौज इनक्लेव कहाँ, कोई सतौज इनक्लेव नहीं यार, सुना है उस कैंट के पास है, अम्बाला कैंट के पास। सर अम्बाला कैंट तो रह गया, तो वो अच्छा आगे निकल आए हम, हाँ हाँ। ਇਹੋ ਜਿਹੀ ਭਕਾਈ ਮਾਰਨੀ ਤੇ ਅੱਗੇ ਨਿਕਲ ਜਾਣਾ। ਮੁਰਥਲ ਆ ਗਿਆ, ਮੁਰਥਲ ਕੋਲੇ ਮਾਨ ਸਾਹਿਬ ਦੱਸ ਤਾਂ ਦਿਓ ਕੀ ਕਰਨਾ ਹੈ, ਉਹ ਪਰੌਂਠੇ ਖਾਓ ਕਰਦੇ ਆ, ਠੀਕ ਹੈ ਨਾ। ਹੁਣ ਮੁਰਥਲ ਤੋਂ ਚੱਲ ਪਏ, ਮਾਨ ਸਾਹਿਬ ਕਰਨਾ ਕੀ ਹੈ, ਡਿਸਕਸ ਤਾਂ ਕਰ ਲਈਏ ਕਿਹੜੇ ਕਿਹੜੇ ਐਪੀਸੋਡ ਕਰਨੇ ਨੇ, ਪਹੁੰਚਣ ਵਾਲੇ ਆਪਾਂ ਤਾਂ ਅੱਧੇ ਪੌਣੇ ਘੰਟੇ ਤੱਕ ਨੋਇਡਾ ਪਹੁੰਚ ਜਾਣਾ। ਚੰਗਾ ਲਿਖੋ। ਹੁਣ ਦੇਖੋ ਸਾਡੇ ਛੇ ਅੱਠ ਐਪੀਸੋਡ ਦੀ ਸਕ੍ਰਿਪਟ ਦੇਖੋ ਕਿੱਡੀ ਬਣ ਰਹੀ ਹੈ। ਕਾਗਜ਼ ਕੱਢਿਆ, ਆਪਾਂ ਲਿਖ ਰਹੇ ਹਾਂ। ਪਹਿਲਾ ਥਾਣਾ ਦੋ ਐਪੀਸੋਡ, ਸਕੂਲ ਦੋ ਐਪੀਸੋਡ, ਲਾਲੇ ਦਾ ਘਰ ਦੋ ਐਪੀਸੋਡ, ਤਿੰਨ ਸੈੱਟ ਲੱਗਣਗੇ। ਥਾਣੇ 'ਚ ਲਿਖੋ ਰਾਣਾ ਇੰਸਪੈਕਟਰ, ਮੈਂ ਹੌਲਦਾਰ, ਕਰਮਜੀਤ ਆਹਾ ਗੁਨਾਹਗਾਰ, ਇਹ ਵੋ ਐਂ ਕਰਕੇ। ਆ ਸਕੂਲ ਦੇ ਵਿੱਚ ਆਹਾ ਮਾਸਟਰ, ਇਹ ਇਹ ਸਟੂਡੈਂਟ, ਲਾਲੇ ਦੇ ਘਰ ਵਿੱਚ ਰਾਣਾ ਲਾਲਾ, ਇਹਦੀ ਵਾਈਫ ਆਹਾ, ਮੈਂ ਪਿੰਡ ਚੋਂ ਝੰਡਾ ਬਣ ਕੇ ਆਊਂਗਾ, ਇਹ ਐਂ ਕਰੇਗਾ, ਇਹ ਐਂ ਕਰੇਗਾ। ਠੀਕ ਹੈ, ਹੋ ਗਿਆ, ਹਾਂਜੀ, ਡਨ। ਇਹ ਸਕ੍ਰਿਪਟ ਹੁੰਦੀ ਸੀ ਸਾਡੀ।
ਮੌਕੇ ਤੇ ਸਾਰਾ ਕੁਝ ਬਣਾਉਣਾ।
ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰੀ ਹੈ, ਡਾਇਲੋਗ ਤੁਹਾਡਾ ਆਪਣਾ ਹੈ। ਜੇ ਤੁਸੀਂ ਬਾਈ ਚਾਂਸ ਕੋਈ ਵਧੀਆ ਪੰਚ ਮਾਰ ਗਏ ਤੇ ਉਹਦਾ ਰੀਟੇਕ ਹੋ ਗਿਆ, ਤੇ ਮਾਨ ਸਾਹਿਬ ਉਹ ਪੰਚ ਤੁਹਾਡੇ ਕੋਲੇ ਨਹੀਂ ਜਾਣ ਦੇਣਗੇ ਤੁਹਾਨੂੰ।
ਫਿਰ ਬਣਾ ਕੇ ਨਹੀਂ ਦੇਣੀ
ਫਿਰ ਉਹਨਾਂ ਕੋਲੇ ਚਲਿਆ ਗਿਆ ਪੰਚ ਉਹ ਰਾਣੇ, ਉਹ ਉਹ ਮੈਂ ਬੋਲੂ ਕਰਮੇ ਤੂੰ ਨਹੀਂ, ਉਹ ਉਹ ਮੈਂ ਬੋਲਦਾ, ਉਹ ਮੈਂ ਬੋਲਦਾ। ਫਿਰ ਉੱਥੇ ਤਾਂ ਕਈ ਵਾਰੀ ਐਂ ਹੋ ਜਾਂਦਾ ਸੀ ਵੀ ਪੰਚ ਆਇਆ, ਤੁਹਾਡਾ ਜੀ ਕਰ ਰਿਹਾ ਪਹਿਲਾਂ ਦੱਸਣ ਦਾ, ਰਿਹਰਸਲ ਵੇਲੇ ਕਹਿਣ ਦਾ ਕਿ ਮੈਂ ਬੋਲੂੰਗਾ, ਉਹਨਾਂ ਦਾ ਨਹੀਂ ਯਾਰ ਇਹ ਤਾਂ ਲੁਕੋ ਕੇ ਰੱਖਣਾ, ਹਨਾ, ਇਹ ਆਪਾਂ ਹੀ ਬੋਲਾਂਗੇ ਡਾਇਲੌਗ।
ਲੁਕੋ ਕੇ ਰੱਖਣਾ। ਮਾਨ ਸਾਹਿਬ ਇੱਕ ਦਿਨ ਦੱਸਦੇ ਸੀ, ਕਹਿੰਦੇ ਸੀ ਜੇ ਕੋਈ ਪੰਚ ਮਾਰ ਗਿਆ ਨਾ, ਕਹਿੰਦੇ ਫਿਰ ਅੰਦਰ ਚੱਲੀ ਜਾਣਾ ਵੀ ਇਸੇ ਐਪੀਸੋਡ 'ਚ ਹੀ ਜਵਾਬ ਦੇ ਦੇਣਾ ਵੀ ਇਹ ਹਾਵੀ ਹੋ ਗਿਆ ਮੇਰੇ ਤੇ।
ਹਾਂ ਉਹਦੀ ਹਾਂ ਉਹ ਦੇਖੋ ਸਕ੍ਰਿਪਟ ਤੁਸੀਂ ਆਪ ਘਾੜ ਵੀ ਰਹੇ ਹੋ ਮੌਕੇ ਤੇ। ਮਤਲਬ ਸੋਢੀ ਸਾਹਿਬ ਦਿਨ ਚ ਤਿੰਨ ਐਪੀਸੋਡ ਕਰ ਦਿੰਦੇ ਸੀ ਕਈ ਵਾਰੀ।
ਦੱਸਦੇ ਸੀ, ਕਹਿੰਦੇ ਜੇ ਬੀਨੂ ਚਪੇੜ ਕੱਸ ਕੇ ਮਾਰ ਗਿਆ ਤੇ ਕਹਿੰਦੇ ਬਹਾਨਾ ਬਣਾ ਕੇ ਧਰ ਦੇਣੀ ਹੈ।
ਹਾਂ, ਘਸੁੰਨ ਉਹਦੇ ਕਿਵੇਂ ਮਾਰਨਾ, ਬਰਾਬਰ ਘਸੁੰਨ ਕਿਵੇਂ ਮਾਰਨਾ, ਹਨਾ। ਜਿਵੇਂ ਵੀ ਉਹ ਇੱਕ ਕਰਦੇ ਸੀ ਵੀ ਉਹ ਕਹਿੰਦਾ ਵੀ ਐ ਵੀ ਮੈਂ ਪੁੱਛਦਾ ਤੂੰ ਵੱਡਾ ਹੋ ਕੇ ਕੀ ਬਣੇਗਾ, ਤੂੰ ਵੱਡਾ ਹੋ ਕੇ ਕੀ ਬਣੇਗਾ, ਹਨਾ। ਵਿੱਚ ਦੀ ਮਾਨ ਸਾਹਿਬ ਮੈਨੂੰ ਕਹਿੰਦੇ ਮਾਸਟਰ ਜੀ ਤੁਸੀਂ ਵੱਡੇ ਹੋ ਕੇ ਕੀ ਬਣੋਗੇ? ਕਹਿੰਦਾ ਮੈਂ ਬਣ ਤਾਂ ਗਿਆ ਹਨਾ ਜੋ ਬਣਨਾ ਸੀ। ਕਹਿੰਦਾ ਕਿੱਥੇ ਜੀ, ਵੱਡੇ ਤਾਂ ਹੋਏ ਨਹੀਂ ਤੁਸੀਂ। ਸੋ ਇਹ ਮੌਕੇ ਦੀਆਂ ਗੱਲਾਂ ਹੁੰਦੀਆਂ ਸੀ ਹਨਾ, ਵੀ ਤੂੰ ਕੀ ਬਣੇਗਾ, ਕਹਿੰਦਾ ਮੈਂ ਵੱਡਾ ਹੋ ਕੇ ਜਹਾਜ਼ ਬਣੂੰਗਾ ਜੀ, ਆਉਂਦਾ ਜਾਂਦਾ ਬਿਲਡਿੰਗਾਂ 'ਚ ਵੱਜਿਆ ਕਰੂੰਗਾ। ਮਤਲਬ ਸਟਾਇਰ ਵੀ ਹੋ ਰਿਹਾ ਤੁਹਾਨੂੰ ਹੈ ਨਾ, ਖਬਰਾਂ ਪੜ੍ਹ ਰਹੇ ਹੋ, ਬਿੱਲ ਨਾ ਦੇਣ ਕਰਕੇ ਹੈ ਨਾ, ਬਿੱਲ ਨਾ ਦੇਣ ਕਰਕੇ ਕਹਿਣਾ, ਬਿੱਲ ਨਾ ਦੇਣ ਕਰਕੇ ਇੰਨੇ ਬੰਦੇ ਅੰਦਰ ਕੀਤੇ ਗਏ। ਸੋ ਮੌਕੇ 'ਤੇ ਕ੍ਰੀਏਟੀਵਿਟੀ ਬਹੁਤ ਸੀ। ਉਹਨੇ ਜਿਹੜੀ ਮੌਕੇ 'ਤੇ ਇੰਪਰੋਵਾਈਜੇਸ਼ਨ ਨੇ ਬਹੁਤ ਮਦਦ ਕੀਤੀ ਜਦੋਂ ਫਿਲਮਾਂ ਵੱਲ ਆਏ, ਲਿਖਣ ਦੇ ਵਿੱਚ, ਕਾਮੇਡੀ ਕ੍ਰੀਏਟ ਕਰਨ ਦੇ ਵਿੱਚ ਬਹੁਤ ਜ਼ਿਆਦਾ ਮਦਦ ਕੀਤੀ। ਸੋ ਮੈਂ ਕਦੇ ਥੀਏਟਰ ਵਿੱਚ ਇੰਨੀ ਕਾਮੇਡੀ ਨਹੀਂ ਕੀਤੀ ਸੀ ਜਿੰਨਾ ਕਿ ਮਾਨ ਸਾਹਿਬ ਨਾਲ ਜਦੋਂ ਰਲ ਕੇ ਕੰਮ ਕੀਤਾ। ਔਰ ਉਹਨੇ ਸ਼ੌ ਮਤਲਬ ਸ਼ੋਹਰਤ ਵੀ ਦਿੱਤੀ ਅਤੇ ਮੇਰਾ ਚੁੱਲ੍ਹਾ ਵੀ ਬਹੁਤ ਸੁਖਾਲਾ ਕੀਤਾ, ਜੁਗਨੂ ਕਹਿੰਦਾ ਹੈ।